ਉਹ ਸਮਝਦੇ ਸੱਚੀ ਮੁੱਚੀ ਛਕਦਾ ਬੀਟਲ। ਆਖੋ ਸਤਨਾਮ। ਉਹ ਕਹਿੰਦੇ ਮਹਾਰਾਜ ਆਓ ਛਕੋ, ਇਹਨੇ ਤੇ ਮੇਰੇ ਪਿਓ ਨੇ ਨਹੀਂ ਛੱਡਣਾ। ਕਹਿ ਦਿਓ ਗੱਜ ਕੇ ਸਤਨਾਮ, ਨਹੀਂ ਤਾਂ ਘਰ ਕੋ ਬਾਬਰਸ ਹੈ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ, ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰਾਇਣ ਹਸੇ, ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਆਖੋ ਸਤਨਾਮ। ਇੱਕ ਹੈ ਪੱਤਾ ਚੱਟੀ, ਗੁਰੂ ਦੇ ਕੰਮ ਪੱਤਾ ਚੱਟੀ, ਉਹ ਵੀ ਪੁੰਨ ਮਿਲਣਗੇ। ਪਰ ਅੱਜ ਅਰਦਾਸ ਕਰੋ ਬਸ ਅੰਮ੍ਰਿਤ ਵੇਲਾ ਘਰ 'ਚ ਵਿਆਹ ਰਚਿਆ ਹੋਵੇ ਤਾਂ ਵੀ ਨਾ ਟੁੱਟੇ। ਅੱਤ ਦੇ ਰੁਝੇਵੇਂ ਵੀ ਹੋ ਜਾਣ, ਸੀਜ਼ਨ ਵੀ ਆ ਜਾਣ, ਅੰਮ੍ਰਿਤ ਵੇਲਾ ਮੇਰੇ ਗੁਰੂ ਹਰਗੋਬਿੰਦ ਸਾਹਿਬ ਇਹ ਸਾਡੇ ਕੋਲੋਂ ਕਦੀ ਵੀ ਛੁੱਟੇ ਨਾ। ਇਹ ਛੋਟੀ ਜਿਹੀ ਗੱਲ ਹੋਵੇ ਜੇਲ੍ਹ ਤੇ ਜੇਲ੍ਹ 'ਚ ਅੰਮ੍ਰਿਤ ਵੇਲਾ। ਔਰ ਗੁਰੂ ਹਰਗੋਬਿੰਦ ਸਾਹਿਬ ਦੀਆਂ ਜੰਗਾਂ ਪੜ੍ਹੋ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਤੇ ਸੋਦਰ ਦਾ ਸਮਾਂ ਸੰਭਾਲਿਆ। ਆਖੋ ਸਤਨਾਮ। ਜੰਗ ਬੜੀ ਵੱਡੀ ਗੱਲ ਹੈ ਜੀ। ਮੁਸਲਮਾਨ ਵੀਰਾਂ ਦੇ ਸਰੀਰ ਦਫਨਾਉਣੇ ਮਹਾਰਾਜ ਨੇ, ਤੋਂ 5-6 ਵਜੇ ਜੰਗ ਬੰਦ ਹੋਈ ਸੀ। ਸਿੱਖਾਂ ਦੇ ਅਗਨ ਭੇਟ ਕਰਨੇ, ਇਧਰ ਭਾਂਬੜ, ਇਧਰ ਦਫਨਾਤੇ, ਉਧਰ ਸਿੱਖਾਂ ਨੂੰ ਕਹਿਣਾ ਸਾਜ ਖੋਲੋ, ਸੋਦਰ ਦਾ ਸਮਾਂ ਹੋ ਗਿਆ, ਦੀਵਾਨ ਲਾ ਦਿਓ। ਆਖੋ ਸਤਨਾਮ। ਜੰਗ ਦੇ ਮੈਦਾਨ ਵਿੱਚ ਦੋ ਵੇਲੇ ਦਾ ਸਤਸੰਗ ਨਹੀਂ ਛੱਡਿਆ। ਕੈਸੇ ਗੁਰੂ ਸਾਹਿਬ ਸਾਡੇ। ਜੇਲਾਂ ਵਿੱਚ ਵੀ ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਸਿਖਾਇਆ ਛੇਵੇਂ ਪਾਤਸ਼ਾਹ ਨੇ।
ਵੇਲਾ
ਜੇਲਾਂ ਵਿੱਚ ਵੀ
ਅੰਮ੍ਰਿਤ ਵੇਲਾ,
ਜੰਗਾਂ ਵਿੱਚ ਵੀ
ਅੰਮ੍ਰਿਤ ਵੇਲਾ ਛੇਵੇਂ ਪਾਤਸ਼ਾਹ।
ਸਿਖਾਇਆ ਸੰਗਤ ਬੋਲੇ, ਜੇਲਾਂ ਵਿੱਚ ਸਿਖਾਇਆ, ਜੇਲਾਂ ਵਿੱਚ ਵੀ ਜੰਗਾਂ ਵਿੱਚ ਵੀ। ਆ ਪਰਵਾਨ ਲਾ ਪੂਰਾ ਕਰ।
ਕਬੀਰ ਸੂਤਾ ਕਿਆ ਕਰਹਿ, ਉਠ ਕੇ ਨਾ ਜਪੇ ਮੁਰਾਰ। ਇੱਕ ਦਿਨ ਸੋਵਨ ਹੋਏਗਾ, ਲਾਂਬੇ ਗੋਂਡ ਪਸਾਰ। ਕਬੀਰ ਸੂਤਾ ਕਿਆ ਕਰੇ, ਉਠ ਕੇ ਨ ਜਪੇ ਮੁਰਾਰ।
ਜੇਲਾਂ ਵਿੱਚ ਵੀ
ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ ਸਿਖਾਇਆ ਛੇਵੇਂ ਪਾਤਸ਼ਾਹ ਨੇ।
ਜੇਲਾਂ ਇੱਕ ਹੋਰ ਲਾ ਦਿਓ। ਆ ਕਈ ਵਾਰੀ ਕਹਿੰਦੇ ਨਾ ਗੋਡੇ ਸਿੱਧੇ ਕਰ ਲਈਏ, ਬਸ 2 ਮਿੰਟ ਲੇਟ ਜਾ, 3:30 ਹੀ ਵਜੇ ਆ, 2 ਮਿੰਟ ਲੇਟ ਜਾ, ਗੋਡੇ ਸਿੱਧੇ ਕਰ ਲਾਂ। ਉਹ ਇਹੋ ਜਿਹੇ ਗੋਡੇ ਸਿੱਧੇ ਹੁੰਦੇ ਆ ਵੀ ਜਦੋਂ ਜਾਗ ਖੁੱਲਦੀ 6 ਵਜੇ ਹੁੰਦੇ। ਆਖੋ ਸਤਿਨਾਮ। ਇਹਨੇ ਬੱਚੇ ਨੇ ਸ਼ਲੋਕ ਪੜਿਆ, ਕਬੀਰ ਸਾਹਿਬ ਕਹਿੰਦੇ ਮਨ ਨੂੰ ਕਹਿ ਇੱਕ ਦਿਨ ਇਹੋ ਜਿਹੇ ਗੋਡੇ ਤੇਰੇ ਸਿੱਧੇ ਹੋਣੇ ਆ, ਫਿਰ ਰੱਜ ਕੇ ਸਿੱਧੇ ਕਰ ਲਈ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ। ਆ ਗੋਡੇ ਜਿਹੜੇ ਨਾ ਲਾਂਬੇ ਗੋਂਡ ਫਸਾਇਆ ਪੂਰੇ ਸਿੱਧੇ, ਫਿਰ ਆਖੋ ਸਤਨਾਮ, ਫਿਰ ਰੱਜ ਕੇ ਸਿੱਧੇ ਕਰ ਲਈ। ਹੋਰ ਲਾਇਓ ਜੀ ਪ੍ਰਮਾਣ ਅੰਮ੍ਰਿਤ ਵੇਲੇ।
ਕਬੀਰ ਸੂਤਾ ਕਿਆ ਕਰਹਿ, ਬੈਠਾ ਰੋ ਅਰ ਜਾਗ, ਜਾ ਕੇ ਸੰਗ ਤੇ ਵਿਛਰਾ, ਤਾਹੀ ਕੇ ਸੰਗ ਲਾਗ। ਕਬੀਰ ਸੂਤਾ ਕਿਆ ਕਰੇ, ਬੈਠਾ ਰੋ ਅਰ ਜਾਗ।
ਓ ਜੇਲਾਂ ਵਿੱਚ
ਵੀ ਅੰਮ੍ਰਿਤ ਵੇਲਾ, ਜੰਗਾਂ ਵਿੱਚ ਵੀ ਅੰਮ੍ਰਿਤ ਵੇਲਾ, ਸਿਖਾਇਆ ਛੇਵੇਂ ਪਾਤਸ਼ਾਹ ਨੇ।
ਬੋਲੋ, ਜੇਲਾਂ ਵਿੱਚ ਵੀ ਜੰਗਾਂ ਵਿੱਚ ਵੀ ਸਿਖਾਇਆ ਗੁਰੂ ਹਰਗੋਬਿੰਦ
ਪਰਬਾਤੇ ਪ੍ਰਭ ਨਾਮ ਜਪ,
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰ ਕੇ ਚਰਨ ਧਿਆਏ।
ਗੁਰੂ ਹਰਗੋਬਿੰਦ
ਅੰਮ੍ਰਿਤ ਵੇਲੇ ਨੂੰ ਮਿਸ ਕਰਨ ਨਾਲ ਸਮਝੌਤਾ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ। ਮੇਰੀ ਵੀ ਅਰਦਾਸ ਆਪਣੀ ਵੀ, ਜਿੰਨਾ ਮਰਜ਼ੀ ਰੁਝੇਵੇਂ ਆ ਜਾਣ, ਇਹਦੇ ਨਾਲ ਸਮਝੌਤਾ ਨਹੀਂ। ਠੰਡ ਆ ਜੇ ਇਹਦੇ ਨਾਲ ਸਮਝੌਤਾ ਨਹੀਂ, ਸਰਦੀ ਆ ਜੇ ਇਹਦੇ ਨਾਲ ਸਮਝੌਤਾ ਨਹੀਂ। ਇਹ ਜਦੋਂ ਕੌਲਸਰ ਨਵੀਂ ਨਵੀਂ ਸੇਵਾ ਸ਼ੁਰੂ ਹੋਈ ਨਾ ਬੀਬੀ ਕੌਲਾਂ ਜੀ ਦੇ ਇਸ਼ਨਾਨ ਦੀ, ਸਵੇਰੇ 20-22 ਸਰੀਰ, ਜਦੋਂ ਸਰਦੀ ਆਣੀ ਤੇ 7-8 ਰਹਿ ਜਾਣੇ। ਆਖੋ ਸਤਨਾਮ। ਉਹ ਬਾਈਆਂ ਚੋਂ 8 ਘਟਾ ਦਿਓ ਤੇ 14 ਦਾ ਸਮਝੌਤਾ ਢਿੱਲਾ ਪੈ ਗਿਆ। ਆਖੋ ਸਤਨਾਮ। ਠੰਡ ਆ ਗਈ, ਆਇਆ ਨਹੀਂ ਜਾ।
ਲੋੜ ਹੈ ਪ੍ਰੇਮ ਦੀ, ਪਿਆਰ ਦੀ, ਸੋਝੀ ਦੀ। ਉਹ ਜੰਗ ਛੋਟੀ ਗੱਲ ਹੈ, ਉਹ ਜੇਲ੍ਹ ਛੋਟੀ ਗੱਲ ਹੈ। ਹੋਰ ਗੁਰੂ ਸਾਹਿਬ ਕੀ ਕਰਕੇ ਵਿਖਾਉਣ, ਕੀ ਕਰਕੇ ਵਿਖਾਉਣ? ਇਹ ਸੱਚਾਈ। ਗਵਾਲੀਅਰ ਦੀ ਜੇਲ੍ਹ ਸੁਤੰਤਰ ਵਿਚਰੇ ਅੰਮ੍ਰਿਤ ਵੇਲਾ, ਇਸ਼ਨਾਨ ਜਪਜੀ ਸਾਹਿਬ ਦੇ ਪਾਠ ਤੋਂ ਬਾਅਦ ਦੀਵਾਨ। ਬੋਲਿਓ ਪ੍ਰਮਾਣ।
ਪਰਬਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਏ।
ਇਹ ਆਏ
ਜਨਮ ਮਰਨ ਮਲ ਉਤਰੇ, ਜਨਮ ਮਰਨ ਮਲ ਉਤਰੇ, ਸੱਚੇ ਕੇ ਗੁਣ ਗਾਏ।
ਉਤਰੇ ਹੋਏ ਜੇਲਾਂ ਵਿੱਚ ਵੀ
ਅੰਮ੍ਰਿਤ ਵੇਲਾ, ਵਿੱਚ ਵੀ ਅੰਮ੍ਰਿਤ
ਜੰਗਾਂ ਵਿੱਚ
ਵੇਲਾ।
ਸਿਖਾਇਆ ਛੇਵੇਂ ਪਾਤਸ਼ਾਹ ਨੇ।
ਜੇਲਾਂ ਵਿੱਚ ਵੀ।
ਫਰੀਦਾ ਪਿਛਲ ਰਾਤ ਨ ਜਾਗਿਓ, ਜੀਵੰਦੜੋ ਮੋਇਓ। ਜੇ ਤੈ ਰੱਬ ਵਿਸਾਰਿਆ, ਤਾਂ ਰੱਬ ਨਾ ਵਿਸਰਿਓ ਹੈ।
ਹੁਣ ਇਹਦੇ ਤੋਂ ਵੱਡੀ ਕੀ ਚਪੇੜ ਪੈਣੀ ਆ? ਜਿਹੜਾ ਪ੍ਰਮਾਣ ਲਾਇਆ, ਫਰੀਦਾ ਪਿਛਲ ਰਾਤ ਨਾ ਜਾਗਿਓ ਜਵੰਦੜੋਂ ਮੋਇਓ, ਕਿੱਡੀ ਸਖਤ ਗੱਲ ਕਹਿਤੀ। ਕਹਿੰਦੇ ਜੇ ਤੂੰ ਨਹੀਂ ਅੰਮ੍ਰਿਤ ਵੇਲੇ ਜਾਗਿਆ, ਜੀਂਦਿਆਂ ਵੀ ਮਰਿਆਂ ਵਰਗਾ ਹੀ, ਮਰਿਆਂ ਵਰਗਾ, ਜਵੰਦੜੋਂ ਮੋਇਓ। ਇਹ ਮੁਸਲਮਾਨ ਧਰਮ 'ਚ ਇੱਕ ਬੱਚੀ ਹੋਈ ਹੈ ਰਹਿਬਾ, ਬੜੀ ਬੰਦਗੀ, ਇੰਨੀ ਬੰਦਗੀ ਸੀ ਇਹਦੇ ਸਾਹਮਣੇ ਨੈਗੇਟਿਵ ਪੋਜ਼ਿਟਿਵ ਵੀ ਜਿਹੜੇ ਨਾ ਆਪਣਾ ਸੁਭਾਅ ਬਦਲ ਕੇ ਪੋਜ਼ਿਟਿਵ ਹੋ ਜਾਂਦੇ। ਇੰਨੀ ਬੰਦਗੀ ਬੱਚੀ ਦੀ, ਰਹਿਬਾ ਦੀ। ਨੈਗੇਟਿਵ ਪੋਜ਼ਿਟਿਵ ਸਮਝਦੇ ਹੋ? ਸ਼ੇਰ ਛੱਡਦਾ ਬੱਕਰੀ ਨੂੰ? ਨਹੀਂ ਛੱਡਦਾ। ਪਰ ਇਹਦੀ ਬੱਚੀ ਦੀ ਇੰਨੀ ਕਮਾਈ ਸੀ ਕਿ ਸ਼ੇਰ ਆ ਜੇ ਸਾਹਮਣੇ, ਬੱਕਰੀ ਆ ਜੇ, ਇੰਨਾ ਕੁ ਦੋਵੇਂ ਪੋਜ਼ਿਟਿਵ ਹੋ ਜਾਂਦੇ ਸੀ। ਤੱਤ ਚੇਂਜ, ਸੁਭਾਅ ਚੇਂਜ, ਐਡੀ ਬੰਦਗੀ ਬੱਚੀ ਦੀ। ਜਿਹੜੇ ਜਾਨਵਰ ਇੱਕ ਦੂਜੇ ਨਾਲ ਈਰਖਾ ਕਰਦੇ, ਉਹਨਾਂ ਦੀ ਵੀ ਉਹ ਖਤਮ ਹੋ ਜਾਂਦੀ ਸੀ। ਜਿਵੇਂ ਬਾਬਾ ਬੁੱਢਣ ਸ਼ਾਹ ਦਾ ਤੁਸੀਂ ਸੁਣਿਆ, ਸ਼ੇਰ ਸੀ ਨਾ, ਬੱਕਰੀਆਂ ਚਰਾਉਣ ਜਾਂਦਾ, ਸ਼ੇਰ ਬੱਕਰੀਆਂ ਚਰਾ ਰਿਹਾ। ਇਹ ਕਮਾਈ ਦਾ ਹੁੰਦਾ ਅਸਲ। ਤੇ ਇੱਕ ਦਿਨ ਨਾ ਇੱਕ ਟੋਲਾ ਆਇਆ 9 ਕੁ ਵਜੇ, ਉਹ ਆ ਕੇ ਕਹਿੰਦਾ, ਰਹਿਬਾ ਜੀ, ਸੰਗਤ ਸੀ, ਬੜੀ ਸੰਗਤ ਅਟੈਚ ਹੋ ਗਈ ਸੀ ਬੰਦਗੀ ਕਰਕੇ। ਰਹਿਬਾ ਜੀ ਤੁਸੀਂ ਠੀਕ ਹੋ? ਕਹਿੰਦੀ ਹਾਂ ਮੈਂ ਠੀਕ ਹਾਂ। ਠੀਕ ਹੋ? ਠੀਕ ਆ। ਕਹਿੰਦੇ ਸਾਨੂੰ ਸੁਪਨਾ ਆਇਆ ਸੀ ਤੁਹਾਡੀ ਮੌਤ ਹੋ ਗਈ। ਆਖੋ ਸਤਨਾਮ। ਮੈਂ ਤਾਂ ਠੀਕ ਆ। ਇਹਨੇ ਨੂੰ ਦੂਜਾ ਟੋਲਾ, ਰਹਿਬਾ ਜੀ ਠੀਕ ਹੋ? ਕਹਿੰਦੀ ਮੈਂ ਠੀਕ ਆ। ਇਹ ਉਹ ਬੱਚੀ ਜਦੋਂ ਮੱਕਾ ਵੀ ਅੱਗੇ ਆ ਗਿਆ ਸੀ ਦਰਸ਼ਨ ਦੇਣ। ਆਖੋ ਸਤਨਾਮ। ਦਇਆ ਦਾ ਪ੍ਰਕਰਨ ਉਹਦੇ 'ਚ ਪੂਰੀ ਸਾਖੀ ਸੁਣ ਸਕਦੇ। ਕਹਿੰਦੇ ਸਾਨੂੰ ਸੁਪਨਾ ਆਇਆ, ਉਹ ਇੱਕ ਢੋਲਾ, ਦੋ ਢੋਲਾ, 10, 20 ਸੰਗਤਾਂ ਆ ਗਈਆਂ ਆਪੋ ਆਪਣੇ। ਰਹਿਬਾ ਕਹਿੰਦੀ ਇਹ ਕੀ ਹਿਸਾਬ, ਉਹ ਸਾਰਿਆਂ ਨੂੰ ਇੱਕੋ ਹੀ ਸੁਪਨਾ। ਆਖੋ ਸਤਨਾਮ, ਮੇਰੀ ਮੌਤ। ਉਹ ਫਿਰ ਸਾਰਿਆਂ ਨੂੰ ਇਕੱਠਾ ਕਰਕੇ ਕਹਿੰਦੀ ਹਾਂ ਹਾਂ ਤੁਹਾਡਾ ਸੁਪਨਾ ਸੱਚਾ ਹੈ। ਉਹ ਕਹਿੰਦੇ ਨਹੀਂ, ਤੁਸੀਂ ਤਾਂ ਜੀਂਦੇ ਜਾਗਦੇ ਹੋ ਸਾਹਮਣੇ, ਸਾਡਾ ਸੁਪਨਾ ਤੇ ਝੂਠਾ ਹੈ, ਸਾਨੂੰ ਸੁਪਨਾ ਆਇਆ ਮਰ ਗਏ ਤੁਸੀਂ, ਮੌਤ ਹੋ ਗਈ ਤੁਹਾਡੀ। ਹਰ ਗਰੁੱਪ ਨੂੰ, ਹਰ ਪ੍ਰੇਮੀ ਨੂੰ ਆ ਗਿਆ, ਤੁਸੀਂ ਤਾਂ ਠੀਕ ਠਾਕ ਹੋ। ਨਹੀਂ, ਤੁਹਾਡਾ ਸੁਪਨਾ ਸੱਚਾ। ਰਹਿਬਾ ਕਹਿੰਦੀ ਜੀ ਉਹ ਕਿਵੇਂ? ਕਹਿੰਦੀ ਦਰਅਸਲ 'ਚ ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ। ਰਹਿਬਾ ਕਹਿੰਦੀ ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ, ਮੈਂ ਸੁੱਤੀ ਰਹਿ ਗਈ, ਮੈਥੋਂ ਉੱਠਿਆ ਨਹੀਂ ਗਿਆ। ਭਾਵੇਂ ਤੁਹਾਨੂੰ ਮੇਰਾ ਸਰੀਰ ਨਜ਼ਰ ਆ ਰਿਹਾ, ਪਰ ਅੱਲਾ ਦੇ ਘਰ ਅੱਜ ਦੇ ਦਿਨ ਮੇਰੀ ਮੌਤ ਹੋ ਗਈ, ਮੈਂ ਜੀਂਦਿਆਂ ਵੀ ਮਰਿਆ। ਬੋਲਿਓ ਬੇਟਾ, ਫਰੀਦਾ ਪਿਛਲ ਰਾਤ ਨਾ ਜਾਗਿਓ,
ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓ। ਜੇ ਤੈ ਰੱਬ ਵਿਸਾਰਿਆ, ਜੇ ਤੈ ਰੱਬ ਵਿਸਾਰਿਆ, ਤਾਂ ਰੱਬ ਨਾ ਵਿਸਰਿਓ।
ਜੇਲਾਂ ਵਿੱਚ ਵੀ ਅੰਮ੍ਰਿਤ ਜੰਗਾਂ ਵਿੱਚ
ਅੰਮ੍ਰਿਤ ਵੇਲਾ ਵਿੱਚ ਵੀ ਅੰਮ੍ਰਿਤ ਵੇਲਾ, ਛੇਵੇਂ ਪਾਤਸ਼ਾਹ ਨੇ।
ਆਇਆ, ਜੇਲਾਂ ਵਿੱਚ ਵੀ। ਅੱਜ ਆਪਾਂ ਘੜੀ ਭੁੱਲ ਗਏ, ਮਾਫੀ ਦੇ ਦੇਣੀ। ਅੰਮ੍ਰਿਤ ਵੇਲੇ ਵਿੱਚ ਮੇਰੇ 'ਚ ਵੀ ਕਮੀ ਹੈ।